NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼੍ਰੀ ਰਾਮਚਰਿਤ ਮਾਨਸ ਦੇ ਪਾਠਾਂ ਦੀ ਗਿਆਰਾਂ ਲੜੀ ਦਾ ਪੂਰਨ ਆਹੂਤੀ ਸਮਾਗਮ ਸਿੱਧ ਨਰਮਦੇਸ਼ਵਰ ਮਹਾਦੇਵ ਮੰਦਰ, ਰਿਸ਼ੀ ਕੁਟੀਆ, ਵਾਹਿਗੁਰੂ ਨਗਰ, ਨਵਾਂਸ਼ਹਿਰ ਵਿਖੇ ਸਵਾਮੀ ਰਿਸ਼ੀ ਰਾਜ ਜੀ ਮਹਾਰਾਜ ਅਤੇ ਪੂਜੀਏ ਮਾਤਾ ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਹੇਠ ਮਨਾਇਆ ਗਿਆ। ਹਵਨ ਯੱਗ ਤੋਂ ਬਾਅਦ ਵੱਖ-ਵੱਖ ਸੰਤ ਮਹਾਂਪੁਰਸ਼ਾਂ ਨੇ ਪ੍ਰਵਚਨਾਂ ਰਾਹੀਂ ਸ਼ਰਧਾਲੂਆਂ ਨੂੰ ਨਿਹਾਲ ਕੀਤਾ। ਇਸ ਮੌਕੇ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਭਾਰਤੀ ਆਂਗਰਾ ਚੇਅਰਮੈਨ ਨਰਿੰਦਰ ਠੌਰ, ਪ੍ਰਧਾਨ ਡਾਕਟਰ ਅਸ਼ਵਨੀ ਧੀਰ ਅਤੇ ਹੋਰ ਪਤਵੰਤੇ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
आरती होने लगी है, आरती होने लगी है। राय लंका जाय सिया सुन
अपार कृपा है। और कहते हैं कि कहो कहाँ लगी नाम बड़ाई, राम न सकही नाम गुण गाई। क्या कहा? कहो कहाँ लगी नाम बड़ाई, राम न सकही नाम गुण गाई। खुद राम को नहीं पता चला कि मेरे नाम में कितनी शक्ति है, ताकत है।
ਅੱਜ ਰਿਸ਼ੀ ਕੁਟੀਆ ਵਾਹਿਗੁਰੂ ਨਗਰ ਵਿੱਚ ਸਵਾਮੀ ਆਚਾਰੀਆ ਰਿਸ਼ੀ ਰਾਜ ਜੀ ਦੀ ਸਰਪ੍ਰਸਤੀ ਹੇਠ ਰਾਮਚਰਿਤਰ ਮਾਨਸ ਦੀ ਜੋ ਪਾਠਾਂ ਦੀ ਲੜੀ ਅਠਾਰਾਂ ਸਤੰਬਰ ਤੋਂ ਚੱਲ ਰਹੀ ਸੀ, ਅੱਜ ਉਹਨਾਂ ਦੇ ਭੋਗ ਪਾਏ ਗਏ ਅਤੇ ਮਹਾਨ ਯੁੱਗ ਪੁਰਸ਼, ਸੰਤ ਮਹਾਂਪੁਰਸ਼, ਮੰਡਲੇਸ਼ਵਰ ਮਹਾਂਪੁਰਸ਼, ਸੰਤ ਮਹਾਂਪੁਰਸ਼ ਇੱਥੇ ਪਹੁੰਚੇ। ਵਿਸ਼ਵ ਦੀ ਸ਼ਾਂਤੀ ਵਾਸਤੇ, ਸੰਸਾਰ ਵਿੱਚ ਭਲੇ ਵਾਸਤੇ ਜੋ ਇਹ ਲੜੀ ਪਾਈ ਗਈ। ਰਿਸ਼ੀ ਕੁਟੀਆ ਵੱਲੋਂ ਸਮੂਹ ਸੰਗਤ ਦਾ, ਸੰਤ ਮਹਾਂਪੁਰਸ਼ਾਂ ਦਾ ਆਇਆਂ ਦਾ ਧੰਨਵਾਦ ਆ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।